ਭਾਰਤ ਪਾਕਿਸਤਾਨ ਦੇ ਵਿਚਾਲੇ ਵਿਗੜੇ ਸਬੰਧਾਂ ਦੇ ਦਰਮਿਆਨ ਹੁਣ ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਤੇ ਉੱਥੇ ਪੰਜਾਬ ਪੁਲਿਸ ਨੇ ਤਰਨਤਾਰਨ ਤੋਂ ਇੱਕ ਜਸੂਸ ਕਾਬੂ ਕੀਤਾ। ਤਾਂ ਦੱਸ ਦਈਏ ਕਿ ਇਹ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਇਸ ਜਸੂਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹਾਲਾਂਕਿ ਇਹ ਬੀਤੇ ਸਮੇਂ ਦੌਰਾਨ ਜਦ ਭਾਰਤ ਤੇ ਪਾਕਿਸਤਾਨ ਵਿਚਾਲੇ ਸਬੰਧ ਵਿਗੜਦੇ ਨੇ, ਤਾਂ ਉਸੇ ਦਰਮਿਆਨ ਹੀ ਕਈ ਜਸੂਸ ਜਿਹੜੇ ਨੇ ਉਹ ਕਾਬੂ ਹੋਏ ਨੇ, ਤੇ ਇਸੇ ਵਿਚਾਲੇ ਤਰਨਤਾਰਨ ਤੋਂ ਇੱਕ ਹੋਰ ਜਸੂਸ ਜਿਹੜਾ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਤਾਂ ਦੱਸਿਆ ਜਾ ਰਿਹਾ ਇਸ ਬਾਬਤ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਤਰਨਤਾਰਨ ਤੋਂ ਇੱਕ ਜਿਹੜਾ ਇਹ ਸ਼ਖਸ ਹੈ, ਇਸ ਨੂੰ ਫੜਿਆ ਗਿਆ। ਪੰਜਾਬ ਪੁਲਿਸ ਦੇ ਵੱਲੋਂ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਇਨਫੋਰਮੇਸ਼ਨ ਇਹੀ ਸੀਗੀ ਬਈ ਇੱਕ ਅ, ਗਗਨਦੀਪ ਸਿੰਘ ਉਰਫ ਗਗਨ, ਜਿਹੜਾ ਕਿ ਤਰਨਤਾਰਨ ਸਿਟੀ ਦਾ ਰਹਿਣ ਵਾਲਾ ਹੈ, ਇਹ ਪਿਛਲੇ ਕਾਫੀ ਸਮੇਂ ਤੋਂ ਪਾਕਿਸਤਾਨ ਦੇ ਜਿਹੜੇ ਇੰਟੈਲੀਜੈਂਸ ਆਫੀਸਰ ਨੇ ਤੇ ਇੱਕ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ ਪਾਕਿਸਤਾਨ ਦਾ ਹੀ ਗੋਪਾਲ ਸਿੰਘ ਚਾਵਲਾ, ਉਹਦੇ ਨਾਲ WhatsApp ਰਾਹੀਂ ਗੱਲਾਂ ਵੀ ਕਰਦਾ ਹੈ ਤੇ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈ ਅ, ਭਾਰਤੀ ਸੈਨਾ ਦੀ, ਭਾਰਤੀ ਅ, ਅ, ਭਾ- ਭਾਰਤੀ ਪੋਸਟਾਂ ਦੀ, ਉਹ ਉਹਨਾਂ ਨਾਲ ਸਾਂਝੀ ਕਰਦਾ ਹੈ। ਜਿਹੜਾ ਕਿ ਪਿੱਛੇ ਅ, ਅ, ਪਾਕਿਸਤਾਨ ਨਾਲ ਜਦੋਂ ਯੁੱਧ ਦੇ ਹਾਲਾਤ ਬਣੇ ਸੀਗੇ, ਆਪਰੇਸ਼ਨ ਸਿੰਦੂਰ ਜਿਹੜਾ ਅ, ਭਾਰਤ ਸਰਕਾਰ ਵੱਲੋਂ ਜਾ- ਸ਼ੁਰੂ ਕੀਤਾ ਗਿਆ ਸੀਗਾ, ਉਸ ਦੌਰਾਨ ਵੀ ਇਹਦੇ ਵੱਲੋਂ ਕਾਫੀ ਜਿਹੜੀ ਕਿ sensitive information P I Os, Pakistan intelligence officer ਨਾਲ ਜਿਹੜੀ ਕਿ ਸਾਂਝੀ ਕੀਤੀ ਗਈ। ਜਦੋਂ ਇਹਨੂੰ ਕਾਬੂ ਕੀਤਾ ਗਿਆ ਤੇ ਇਹਦੇ ਕੋਲੋਂ ਦੋ ਮੋਬਾਈਲ ਜਿਹੜੇ ਨੇ ਉਹ ਬਰਾਮਦ ਹੋਏ ਹੈ। ਉਹ ਮੋਬਾਈਲ ਦੇ ਵਿੱਚ ਤਕਰੀਬਨ ਵੀਹ ਤੋਂ ਵੱਧ ਜਿਹੜੇ ਕਿ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਹੈ, ਉਹਨਾਂ ਦੇ ਨੰਬਰ ਮਿਲੇ ਹੈ। ਗੋਪਾਲ ਸਿੰਘ ਚਾਵਲਾ, ਜਿਹੜਾ ਕਿ ਪ੍ਰੋ ਖਾਲਿਸਤਾਨੀ ਐਲੀਮੈਂਟ ਹੈ, ਉਹਦੇ ਨਾਲ ਇਹਦੀ ਚੈਟ ਮਿਲੀ ਹੈ ਤੇ ਅਹ, ਇਹ ਕਾਫੀ ਜ਼ਿਆਦਾ ਅਹ, ਕਹਿ ਲਈਏ ਕਿ ਸੈਨਾ ਦੀ ਗਤੀਵਿਧੀ, ਸੈਨਾ ਦੀ ਪੋਸਟਾਂ ਦੀ, ਉਹਨਾਂ ਦੀ ਇਨਫੋਰਮੇਸ਼ਨ ਜਿਹੜੀ ਇਹ ਲਗ- ਨਿਰੰਤਰ ਹੀ ਜਿਹੜਾ ਸਾਂਝੀ ਕਰਦਾ ਰਿਹਾ ਹੈ। ਤੇ ਇਸ ਤੋਂ ਇਲਾਵਾ ਇਹਨੂੰ ਅਹ, ਵੱਖ-ਵੱਖ ਮਾਧਿਅਮ ਰਾਹੀਂ ਅਹ, ਕਾਫੀ ਅਹ, ਅਹ, ਸਮੇਂ ਦੌਰਾਨ ਜਿਹੜੇ ਕਿ ਪੈਸੇ ਵੀ ਇਹਨੂੰ ਆਣੇ ਤਸਦੀਕ ਹੋਏ ਹੈ ਤੇ ਇਹਦੀ ਅਰੈਸਟ ਪਾ ਕੇ ਜਿਹੜਾ ਕਿ ਆਪਾਂ ਮੁਕੱਦਮਾ ਨੰਬਰ ਇੱਕ ਸੌ ਸੈਂਤੀ ਆਫੀਸ਼ੀਅਲ ਸੀਕ੍ਰੇਟ ਐਕਟ ਦੇ ਤਹਿਤ ਅ, ਥਾਣੇ ਸਿਟੀ ਤਰਨਤਾਰਨ ਦਰਜ ਕੀਤਾ ਹੈ ਤੇ ਇਹਦੀ ਜਿਹੜੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇਹ ਦੱਸ ਦਈਏ ਕਿ ਪਿਛਲੇ ਪੰਜ ਸਾਲ ਤੋਂ ਇਹ ਗੋਪਾਲ ਸਿੰਘ ਚਾਵਲਾ ਦੇ ਨਾਲ ਟੱਚ ਦੇ ਵਿੱਚ ਸੀਗਾ ਤੇ ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਇਹ ਲਗਾਤਾਰ ਹੀ ਸਾਂਝਾ ਕਰ ਰਿਹਾ ਸੀ ਤੇ ਉਹਦੇ ਕਹਿਣ ਤੇ ਹੀ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਬੰਦੇ ਦੇਖਦੇ ਆ ਨੈਟਵਰਕ ਦੇ ਵਿੱਚ, ਅੱਗੇ ਇਨਵੈਸਟੀਗੇਸ਼ਨ ਦਾ ਪਤਾ ਲੱਗੂਗਾ ਕਿ ਹੋਰ ਕਿਹੜੇ-ਕਿਹੜੇ ਬੰਦੇ ਇਹਦੇ ਟੱਚ ਦੇ ਵਿੱਚ ਸੀਗੇ। ਅਹ, ਤ- ਅਹ, ਇਹ ਤੁਹਾਨੂੰ ਦੱਸ ਹੀ ਦਿੱਤਾ ਕਿ ਬਈ ਪੈਸੇ ਦੀ ਟ੍ਰਾਂਜੈਕਸ਼ਨਸ ਵੀ ਸਾਹਮਣੇ ਆਈ ਹੈ। ਵੀਹ ਤੋਂ ਵੱਧ ਜਿਹੜੇ ਦੀ ਆਈਐਸਆਈ ਦੇ ਬ- ਬੰਦੇ ਨੇ, ਪਾਕਿਸਤਾਨੀ ਖੁਫੀਆ ਏਜੰਸੀ ਦੇ ਬੰਦੇ ਇਹਦੇ ਨਾਲ ਟੱਚ ਦੇ ਵਿੱਚ ਸੀਗੇ ਤੇ ਇਹ ਅਹ, ਆਪਣੇ ਆਪ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਵੀ ਸੀਗਾ ਤੇ ਅਹ, ਪਾਕਿਸਤਾਨ ਦੇ ਨਾਲ ਇਹ Facebook ਰਾਹੀਂ ਤੇ WhatsApp ਰਾਹੀਂ ਜਿਹੜਾ ਕਿ ਗੱਲਾਂ ਕਰਦਾ ਪਿਆ ਸੀਗਾ।
ਸਰ, ਕਿੰਨੀ ਫੰਡਿੰਗ ਦੀ ਹੋਈ?
ਇਹ ਦੇਖੋ, ਅਹ, ਇਹਦੇ ਖਾਤੇ ਜਿਹੜੇ ਖੰਗਾਲੇ ਜਾ ਰਹੇ ਆ, ਇਹ ਫਿਲਹਾਲ ਮੁੱਢਲੇ ਤੌਰ ਤੇ ਜਿਹੜੇ ਕਿ Google Pay transactions, internet transactions, ਬਾਹਰੋਂ ਵੀ ਪੈਸੇ ਆਣੇ ਇਹਦੇ ਖਾਤੇ ਵਿੱਚ ਤਸਦੀਕ ਹੁੰਦੇ ਆ। ਜਿਹੜਾ ਕਿ ਐਗਜ਼ੈਕਟ ਅਮਾਉਂਟ ਹੈ ਉਹ ਤਫਤੀਸ਼ ਦੌਰਾਨ ਕਲੀਅਰ ਹੋਊਗਾ ਕਿ ਇਹਨੂੰ ਹੁਣ ਹੁਣ ਤੱਕ ਕਿੰਨੇ ਪੈਸੇ ਜਿਹੜੇ ਕਿ ਅਹ, ਬਰਾਮਦ ਆਏ ਹੈ।
ਕਿੰਨੇ ਸਮੇਂ ਤੋਂ ਸਾਰੇ ਉਹਨਾਂ ਦੇ ਸੰਪਰਕ?
ਇਹ ਦੇਖੋ, ਪ- ਦੋ ਹਜ਼ਾਰ ਵੀਹ ਤੋਂ ਗੋਪਾਲ ਸਿੰਘ ਚਾਵਲਾ ਦੇ ਨਾਲ ਸੰਪਰਕ ਦੇ ਵਿੱਚ ਸੀਗਾ।
ਇਨੀਸ਼ੀਅਲੀ Facebook ਰਾਹੀਂ ਉਹਨਾਂ ਦੇ ਟੱਚ ਦੇ ਵਿੱਚ ਆਇਆ, ਮੁੜ ਕੇ WhatsApp ਤੇ ਇਹਦੀ ਗੱਲਾਂ ਬਾਤਾਂ ਹੋਣੀ ਸ਼ੁਰੂ ਹੋ ਗਈਆਂ। ਫਿਰ ਅ, ਵੱਖ-ਵੱਖ ਜਿਹੜੇ ਪਾਕਿਸਤਾਨੀ ਇੰਟੈਲੀਜੈਂਸ ਆਫੀਸਰ ਸੀਗੇ, ਉਹਨਾਂ ਨਾਲ ਇਹਦੀ ਗੱਲਬਾਤ ਸ਼ੁਰੂ ਹੋ ਗਈ। ਹੁਣ ਤੱਕ ਜਿਹੜੇ ਵੀਹ ਤੋਂ ਵੱਧ ਜਿਹੜੇ ਪਾਕਿਸਤਾਨੀ ਨੰਬਰਸ ਨੇ, ਪਾਕਿਸਤਾਨੀ ਇੰਟੈਲੀਜੈਂਸ ਆਫੀਸਰ ਦੇ ਨੰਬਰਸ ਨੇ, ਉਹ ਇਹਦੇ ਫੋਨ 'ਚੋਂ ਬਰਾਮਦ ਹੋਏ ਨੇ।
ਲਗਭਗ ਪੰਜ ਸਾਲ ਹੋ ਗਏ ਤੁ- ਤੁਹਾਡੇ ਕਹਿਣ ਮੁਤਾਬਕ, ਤੇ ਇੰਨਾ ਚਿਰ ਤੱਕ ਇਹ ਅਹ, ਖੁਫੀਆ ਏਜੰਸੀਆਂ ਦੀ ਅੱਖ ਤੋਂ ਦੂਰ ਕਿੱਦਾਂ ਰਿਹਾ?
ਦੇਖੋ ਜੀ, ਇਹ ਇਹਦੇ ਕਹਿਣ ਦੇ ਮੁਤਾਬਕ ਹੈ ਕਿ ਵੀ ਪੰਜ ਸਾਲ ਤੋਂ ਵੱਧ ਇਹਨੂੰ ਗੱਲ ਕਰਦੇ ਹੋਏ ਹੋ ਗਏ ਹੈ। ਹੁਣ ਇਹ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ, ਕਿੰਨੇ ਟਾਈਮ ਤੋਂ ਸਾਂਝੀ ਕਰ ਰਿਹਾ ਹੈ, ਹੁਣੇ ਐਕਟਿਵ ਹੋਇਆ ਹੈ। ਇੱਕ ਸਲੀਪਰ ਸੈੱਲ ਨਾਂ ਦਾ ਵੀ ਵਰਡ ਹੁੰਦਾ ਹੈ ਕਿ ਬਈ ਬੰਦਾ ਜਿਹੜਾ ਵੀ ਗੱਲ ਕਰਨ ਤੋਂ ਬਾਅਦ ਚੁੱਪਚਾਪ ਬਹਿ ਜਾਂਦਾ, ਕੋਈ ਐਕਟੀਵਿਟੀ ਨਹੀਂ ਕਰਦਾ, ਕੋਈ ਗਤੀਵਿਧੀ ਨਹੀਂ ਕਰਦਾ। ਹੋ ਸਕਦਾ ਹੈ ਕਿ ਇਹ ਪਿਛਲੇ ਜਿਹੜਾ ਆਪਰੇਸ਼ਨ ਸਿੰਦੂਰ ਸ਼ੁਰੂ ਹੋਇਆ, ਉਸ ਵੇਲੇ ਇਹ ਵੀ ਵੇਖਣ ਚ ਆਇਆ ਸੀਗਾ ਕਿ ਪਾਕਿਸਤਾਨ ਨੇ ਆਪਣੇ ਸਲੀਪਰ ਸੈੱਲ ਜਿਹੜੇ ਹੈ, ਆਈਐਸਆਈ ਨੇ ਜਿਹੜੇ ਕਿ ਸਲੀਪਰ ਸੈੱਲ ਸੀਗੇ, ਉਹ ਐਕਟੀਵੇਟ ਕੀਤੇ ਸੀਗੇ। ਹੋ ਸਕਦਾ ਹੈ ਉਸ ਦੌਰਾਨ ਹੀ ਐਕਟੀਵੇਟ ਹੋਇਆ ਹੋਵੇ ਤੇ ਅਹ, ਉਸ ਦੌਰਾਨ ਹੀ ਇਹ ਸਾਰੀ ਇਨਫੋਰਮੇਸ਼ਨ ਸਾਂਝੀ ਕਰਨੀ ਨੇ ਸ਼ੁਰੂ ਕੀਤੀ ਹੋਵੇ। ਉਹ ਸਾਰਾ ਤਫਤੀਸ਼ ਦਾ ਵਿਸ਼ਾ ਵਾ ਤੇ ਉਹ ਆਪਾਂ ਵੇਖਾਂਗੇ ਕਿ ਬਈ ਇਹ ਇਨਫੋਰਮੇਸ਼ਨ ਜਿਹੜੀ ਸਾਂਝੀ ਕਰ ਕਰ ਰਿਹਾ ਸੀ, ਉਹ ਕਿੰਨੇ ਚਿਰ ਤੋਂ ਕਰ ਰਿਹਾ ਸੀ।
ਸਰ।